Darién Gap versus America. ਜੇ ਤੁਸੀਂ ਡੈਰੀਅਨ ਗੈਪ ਬਾਰੇ ਨਹੀਂ ਜਾਣਦੇ ਤਾਂ ਆਓ ਅੱਜ ਮੈਂ ਤੁਹਾਨੂੰ ਇਸ ਦੇ ਬਾਰੇ ਵਿੱਚ ਜਾਣੂ ਕਰਵਾਉਂਦਾ ਹਾਂ। ਇਹ ਹੈ ਡੈਰੀਅਨ ਗੈਪ ਦਾ ਮੈਪ, ਪਨਾਮਾ ਅਤੇ ਕੋਲੰਬੀਆ ਬਾਰਡਰ ਦੇ ਵਿਚਕਾਰ ਦੁਨੀਆ ਦਾ ਸਭ ਤੋਂ ਖਤਰਨਾਕ ਏਰੀਆ। ਇਸ 100 ਮੀਲਸ ਦੇ ਏਰੀਆ ਨੂੰ ਕ੍ਰਾਸ ਕਰਨ ਦਾ ਮਤਲਬ ਹੈ ਮੌਤ ਦੀ ਘਾਟੀ ਤੋਂ ਲੰਘਣਾ। ਇਸੇ ਡੈਰੀਅਨ ਗੈਪ ਦੇ ਕਰਕੇ ਨਾਰਥ ਅਮਰੀਕਾ ਅਤੇ ਸਾਊਥ ਅਮਰੀਕਾ ਕਿਸੇ ਵੀ ਰੋਡ ਜਾਂ ਰੇਲ ਨੈਟਵਰਕ ਦੇ ਨਾਲ ਆਪਸ ਵਿੱਚ ਕਨੈਕਟਡ ਨਹੀਂ ਹਨ। ਪੂਰੀ ਹਿਊਮਨ ਹਿਸਟਰੀ ਵਿੱਚ ਸਿਰਫ 6 ਜਾਂ 7 ਵਾਰੀ ਇਸ ਪੂਰੇ ਏਰੀਆ ਨੂੰ ਕਿਸੇ ਵੀ ਕਾਰ ਜਾਂ ਹੋਰ ਗੱਡੀ ਨਾਲ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਇੰਨਾ ਖਤਰਨਾਕ ਹੋਣ ਦੇ ਕਾਰਨ ਵੀ ਕਈ ਲੋਕਾਂ ਵੱਲੋਂ ਇਸ ਨੂੰ ਪੈਦਲ ਕ੍ਰਾਸ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਵਿੱਚ ਬਹੁਤ ਸਾਰੀਆਂ ਜਾਨਾਂ ਜਾ ਚੁੱਕੀਆਂ ਹਨ, ਜਿਨ੍ਹਾਂ ਵਿੱਚ ਪੰਜਾਬੀਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਹਰ ਸਾਲ ਲੱਖਾਂ ਹੀ ਲੋਕ specially South American countries Colombia, Ecuador, Venezuela ਤੋਂ ਇਸ ਏਰੀਆ ਨੂੰ ਕ੍ਰਾਸ ਕਰਕੇ ਸੈਂਟਰਲ ਅਮਰੀਕਾ ਅਤੇ ਨਾਰਥ ਅਮਰੀਕਾ ਜਾਣ ਦੀ ਕੋਸ਼ਿਸ਼ ਕਰਦੇ ਹਨ। 2022 ਵਿੱਚ 2.5 ਲੱਖ ਤੋਂ ਵੱਧ ਲੋਕਾਂ ਨੇ ਇਸ ਡੈਰੀਅਨ ਗੈਪ ਦੇ ਥਰੂ ਮੈਕਸੀਕੋ ਅਤੇ ਫਿਰ ਅਮਰੀਕਾ ਜਾਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਇਹਨਾਂ 2.5 ਲੱਖ ਲੋਕਾਂ ਵਿੱਚੋਂ ਸੈਂਕੜੇ ਲੋਕ ਇਸ ਡੈਰੀਅਨ ਗੈਪ ਨੂੰ ਕ੍ਰਾਸ ਕਰਦੇ ਸਮੇਂ ਮਾਰੇ ਗਏ ਸਨ। ਡੈਰੀਅਨ ਗੈਪ ਪਨਾਮਾ ਅਤੇ ਕੋਲੰਬੀਆ ਦੇ ਵਿਚਕਾਰ ਹੈ। ਕੋਲੰਬੀਆ ਦੀ ਜੇ ਗੱਲ ਕਰੀਏ ਤਾਂ ਕੋਲੰਬੀਆ ਪਿਛਲੇ ਕਈ ਸਾਲਾਂ ਤੋਂ ਇੰਟਰਨਲ ਵਾਇਲੈਂਸ ਅਤੇ ਇਨਸਟੇਬਿਲਿਟੀ ਦਾ ਸ਼ਿਕਾਰ ਹੋ ਰਿਹਾ ਹੈ ਅਤੇ ਇੱਥੋਂ ਦੇ ਡਰੱਗ ਮਾਫੀਆ ਪੂਰੇ ਸਾਊਥ ਅਮਰੀਕਾ ਵਿੱਚ ਮਸ਼ਹੂਰ ਹਨ। ਪੂਰੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਕੋਕੇਨ ਕੋਲੰਬੀਆ ਵਿੱਚ ਬਣਦੀ ਹੈ ਅਤੇ ਇਹ ਇੱਥੋਂ ਸੈਂਟਰਲ ਅਤੇ ਨਾਰਥ ਅਮਰੀਕਾ ਵਿੱਚ ਸਮਗਲ ਕੀਤੀ ਜਾਂਦੀ ਹੈ। ਪਰ ਇਸ ਡੈਰੀਅਨ ਗੈਪ ਦੀ ਵਜ੍ਹਾ ਕਰਕੇ ਇਹ ਸਭ ਸਮਗਲਿੰਗ ਕਰਨਾ ਕਾਫੀ ਮੁਸ਼ਕਲ ਹੈ ਅਤੇ ਸਮਗਲਰਸ ਨੂੰ ਸੀਆ ਰੂਟ ਲੈਣਾ ਪੈਂਦਾ ਹੈ, ਜਿੱਥੇ ਪਨਾਮਾ ਦੇ ਕੋਸਟ ਗਾਰਡ ਅਕਸਰ ਇਹਨਾਂ ਸਮਗਲਰਸ ਨੂੰ ਫੜ ਲੈਂਦੇ ਹਨ। ਮੰਨ ਲਓ ਜੇ ਡੈਰੀਅਨ ਗੈਪ ਤੇ ਰੋਡ ਜਾਂ ਰੇਲ ਨੈਟਵਰਕ ਬਣਾਇਆ ਜਾਵੇਗਾ ਤਾਂ ਅਮਰੀਕਾ ਨੂੰ ਇਹ ਡਰ ਹੈ ਕਿ ਕਿਤੇ ਕੋਲੰਬੀਆ ਦਾ ਡਰੱਗ ਮਾਫੀਆ ਇੱਥੇ ਪਨਾਮਾ ਪਹੁੰਚ ਕੇ ਪਨਾਮਾ ਕੈਨਾਲ ਨੂੰ ਡੈਮੇਜ ਨਾ ਕਰ ਦੇਵੇ। ਅਤੇ ਸਿਰਫ ਇਹੋ ਹੀ ਨਹੀਂ, ਉਹਨਾਂ ਨੂੰ ਫਿਰ ਇੱਥੋਂ ਮੈਕਸੀਕੋ ਅਤੇ ਅਮਰੀਕਾ ਤੱਕ ਡਰੱਗ ਪਹੁੰਚਾਉਣਾ ਬਹੁਤ ਹੀ ਆਸਾਨ ਹੋ ਜਾਵੇਗਾ। ਪੈਨਾਮਾ ਅਤੇ ਕੋਲੰਬੀਆ ਗਵਰਨਮੈਂਟ ਇੱਥੇ ਕੋਈ ਰੇਲ ਰੋਡ ਨੈਟਵਰਕ ਬਣਾਉਣ ਦਾ ਐਗਰੀਮੈਂਟ ਕਰ ਵੀ ਲੈਣ ਤਾਂ ਅਮਰੀਕਾ ਇੱਥੇ ਕਿਸੇ ਵੀ ਤਰ੍ਹਾਂ ਡਿਵੈਲਪਮੈਂਟ ਨਹੀਂ ਹੋਣ ਦੇਵੇਗਾ। ਅਮਰੀਕਾ ਦਾ ਡੈਰੀਅਨ ਗੈਪ ਨੂੰ ਡਿਵੈਲਪ ਨਾ ਹੋਣ ਕਰਨ ਦਾ ਇੱਕ ਮੁੱਖ ਕਾਰਨ ਇਹ ਵੀ ਹੈ, ਇਲੀਗਲ ਮਾਈਗ੍ਰੇਸ਼ਨ ਨੂੰ ਰੋਕਣਾ। ਅਸਲ ਵਿੱਚ ਲੈਟਿਨ ਅਮਰੀਕਾ ਇਕਨੋਮਿਕਲੀ, ਪੋਲੀਟੀਕਲੀ ਅਤੇ standard of living wise North America ਤੋਂ ਕਾਫੀ ਪਿੱਛੇ ਹੈ। ਸਾਊਥ ਅਮਰੀਕਾ ਜ਼ਿਆਦਾਤਰ ਕੰਟਰੀਜ਼ ਕਰਪਸ਼ਨ, ਵੀਕ ਗਵਰਨਮੈਂਟਸ, politically instability ਦਾ ਸ਼ਿਕਾਰ ਹੈ, ਜਿਸ ਵਜ੍ਹਾ ਕਰਕੇ ਲੱਖਾਂ ਲੋਕ ਇੱਕ ਚੰਗੀ ਜ਼ਿੰਦਗੀ ਲਈ ਆਪਣੀ ਕੰਟਰੀਜ਼ ਨੂੰ ਛੱਡ ਕੇ ਅਮਰੀਕਾ ਵਰਗੇ ਦੇਸ਼ ਜਾਣਾ ਚਾਹੁੰਦੇ ਹਨ। ਇਸੇ ਲਈ ਅਮਰੀਕਾ ਪਿਛਲੇ ਕਈ ਸਾਲਾਂ ਤੋਂ ਆਪਣੀ ਇਮੀਗ੍ਰੇਸ਼ਨ ਪਾਲਿਸੀ ਨੂੰ ਬਹੁਤ ਸਖਤ ਕਰ ਚੁੱਕਿਆ ਹੈ, ਜਿਸ ਤੋਂ ਬਾਅਦ ਇਹਨਾਂ ਲੋਕਾਂ ਕੋਲ ਬਸ ਇੱਕ ਹੀ ਰਾਹ ਹੈ ਕਿ ਉਹ ਇਲੀਗਲ ਤਰੀਕੇ ਨਾਲ ਡੈਰੀਅਨ ਗੈਪ ਰਾਹੀਂ ਅਮਰੀਕਾ ਜਾ ਸਕਣ। ਪਰ ਇਹਨਾਂ ਨੂੰ ਆਪਣੀ ਜਾਨ ਖਤਰੇ ਵਿੱਚ ਪਾ ਕੇ ਜਾਂ ਕਹਿ ਲਓ ਕਿ ਮੌਤ ਦੀ ਪਰਵਾਹ ਕੀਤੇ ਬਿਨਾਂ ਇਸ ਡੈਰੀਅਨ ਗੈਪ ਰਾਹੀਂ ਲੰਘਣਾ ਹੋਵੇਗਾ। ਹਰ ਸਾਲ ਹਜ਼ਾਰਾਂ ਲੋਕ ਇਸੇ ਗੈਪ ਦੇ ਥਰੂ ਸੈਂਟਰਲ ਅਮਰੀਕਾ, ਫਿਰ ਮੈਕਸੀਕੋ ਦੇ ਥਰੂ ਅਮਰੀਕਾ ਵਿੱਚ ਦਾਖਲ ਹੁੰਦੇ ਹਨ। ਪਰ ਇਹਨਾਂ ਸਾਰਿਆਂ ਰਸਤਿਆਂ ਵਿੱਚ ਸਭ ਤੋਂ ਵੱਡੀ ਰੁਕਾਵਟ ਇਹ ਡੈਰੀਅਨ ਗੈਪ ਹੈ। ਡੈਂਗੀ, ਮਲੇਰੀਆ, ਜ਼ਹਿਰੀਲੇ ਸੱਪ, ਲੈਂਡ ਸਲਾਈਡਿੰਗ, ਫਲੱਡ, ਡਾਕੂ, 10-12 ਦਿਨ ਦੇ ਸਫ਼ਰ ਵਿੱਚ ਇਹਨਾਂ ਲੋਕਾਂ ਨੂੰ ਲੰਘਣਾ ਪੈਂਦਾ ਹੈ। ਪਰ ਬਦਕਿਸਮਤ ਦੀ ਗੱਲ ਇਹ ਹੈ ਕਿ ਇੰਨੇ ਖਤਰਨਾਕ ਰਸਤੇ ਦੇ ਬਾਵਜੂਦ ਹਰ ਸਾਲ ਇਸ ਡੈਰੀਅਨ ਗੈਪ ਨੂੰ ਕ੍ਰਾਸ ਕਰਨ ਲਈ ਲੋਕਾਂ ਵਿੱਚ ਵਾਧਾ ਹੁੰਦਾ ਹੈ। ਗਰੀਬੀ ਅਤੇ ਭੁੱਖਮਾਰੀ ਨਾਲ ਤੰਗ ਲੋਕਾਂ ਕੋਲ ਹੋਰ ਕੋਈ ਰਸਤਾ ਹੀ ਨਹੀਂ ਬਚਦਾ ਅਤੇ ਜੇਕਰ ਕਈ ਬਚ ਵੀ ਜਾਂਦੇ ਹਨ, ਉਹਨਾਂ ਵਿੱਚ ਜ਼ਿਆਦਾਤਰ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਜਾਂਦੇ ਹਨ। ਬੇਰੁਜ਼ਗਾਰੀ, ਭੁੱਖ ਇਨਸਾਨ ਨੂੰ ਕੀ ਕੁਝ ਕਰਵਾ ਦਿੰਦੀ ਹੈ। ਅਮਰੀਕਾ ਤੱਕ ਪਹੁੰਚਣ ਤੋਂ ਰੋਕਣ ਲਈ, ਇਸ ਲਈ ਇਸ ਡੈਰੀਅਨ ਗੈਪ ਤੇ ਕੋਈ ਰੇਲ ਰੋਡ ਨੈਟਵਰਕ ਨਹੀਂ ਬਣਾਇਆ ਜਾਂਦਾ ਅਤੇ ਮੈਨੂੰ ਲੱਗਦਾ ਹੈ ਕਿ ਅਗਲੇ ਆਉਣ ਵਾਲੇ ਕਈ ਸਾਲਾਂ ਤੱਕ ਇਦਾਂ ਹੀ ਰਹੇਗਾ। ਮੈਂ ਆਸ ਕਰਦਾ ਹਾਂ ਕਿ ਇਹ ਸਭ ਦੇਖ ਕੇ, ਸੁਣ ਕੇ, ਖਾਸ ਕਰ ਪੰਜਾਬੀ ਲੋਕ ਇਲੀਗਲ ਤਰੀਕੇ, ਇਹੋ ਜਿਹੇ ਰਸਤਿਆਂ ਰਾਹੀਂ ਅਮਰੀਕਾ ਜਾਂ ਹੋਰ ਦੇਸ਼ਾਂ ਵਿੱਚ ਨਾ ਜਾਣ। ਮੈਂ ਇਹ ਵੀ ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਅਤੇ ਸ਼ੇਅਰ ਜ਼ਰੂਰ ਕਰੋ।